ਕੇ ਲੈ ਜਾਣੇ ਆ ਬੱਚੇ ਬੱਚੇ ਬਾਅਦ ਚ ਮਿਲਦੇ ਨਹੀਂ ਤੇ ਤੁਸੀਂ ਜੇਲ੍ਹ ਜਾਓਗੇ ਫੇਰ ਨਾ ਕਿਉਂ 21 ਹੋ ਗਿਆ ਠੀਕ ਹੈ ਇੱਕ ਵਾਰੀ ਤੁਹਾਨੂੰ ਸਮਝਾ ਰਹੇ ਆ ਪਿਆਰ ਨਾਲ ਓਕੇ ਠੀਕ ਹੈ ਅੱਛਾ ਕੀ ਗੱਲ ਹੈ ਨਹੀਂ ਬੱਚੇ ਜਾਂਦੇ ਵਧੀਆ ਗੱਲ ਹੈ ਬੱਚੇ ਇੱਥੇ ਵਸ ਵਸ ਕੇ ਕਹਿੰਦੇ ਸਕੂਲ ਭੇਜੋ ਹਾਂ ਇਸ ਪੜਨਗੇ ਕੁਝ ਬਣ ਜਾਣਗੇ ਲਿਖਿਆਗਾ ਪੜੇਗਾ ਹਾਂ ਕੁਝ ਬਣਗੇ ਤੁਸੀਂ ਜਿਹੜਾ ਕੰਮ ਕਰਦੇ ਹੋ ਉਹ ਹੀ ਥੋੜਾ ਕੰਮ ਇਨਾਂ ਕੋਲ ਕੀ ਸਾ ਆਏਗਾ ਤੁਹਾਡਾ ਚੇਰ ਕੋਈ 2-3 ਘੰਟੇ ਤੁਸੀਂ ਵੀ ਆਰਾਮਦਰ ਨਾਲ ਆਪਦਾ ਕੰਮ ਕਰ ਸਕਦੇ ਹੋ ਬੱਚੇ ਸਕੂਲ ਹੋਣਗੇ ਤਾਂ ਨਾਲੇ ਵੇਖੋ ਮੈਂ ਤੁਹਾਨੂੰ ਦੱਸਿਆ ਨਾ ਮੁਕਸਰ ਕੀ ਹੋਇਆ ਸੀ ਗੋਰੀਆਂ ਡਿੱਗੀਆਂ ਸੀ ਇੱਕ ਛੋਟੀ ਬੱਚੀ ਉੱਤੇ ਉਹ ਵੀ ਐਵੇਂ ਕੋਈ ਗਈ ਚੋਰੀ ਕਰਨੀ ਗਈ ਹੋਵੇਗੀ ਤੇ ਉੱਥੇ ਗਈ ਉਹ ਬੋਰੀਆਂ ਉੱਤੇ ਡਿੱਗੀਆਂ ਤੇ ਵਿਚਾਰੀ ਮਰ ਗਈ ਤੇ ਨਿੱਕੇ ਨਿੱਕੇ ਬੱਚੇ ਤੁਸੀਂ ਭੇਜ ਦਿੰਦੇ ਹੋ ਕਿੰਨੇ ਟਰੈਕਟਰ ਟਰਾਲੀਆਂ ਆਉਂਦੇ ਆ ਬੋਰੀਆਂ ਹੁੰਦੀਆਂ ਕੀ ਪਤਾ ਕੀ ਬਣ ਜਾਣਾ ਹੈ ਉਹ ਤਾਂ ਬੱਸ ਗਈ ਹੈ ਟੱਕਰ ਲੱਗ ਜਾਏਗਾ ਹਾਂ ਕਿ ਇਹ ਇੰਨ ਲੋਕਾਂ ਬੱਚੋ ਕੀ ਤਾਂ ਪਲੈਨ ਹੋਈ ਹੈ ਬੱਚੇ ਚੋਰੀ ਦਾ ਸਮਾਨ ਉਠਾ ਲੱਗਦੇ ਹੈ ਇਹ ਸਭਾ ਜਨਾ ਲਾਣੇ ਪ੍ਰਿਭਾ ਮਾਚੇ ਬਨੇ ਬਕੈਂਚ ਨਾ ਆਵੇ ਉਹ ਇਹ ਤਾਂ ਕਰ ਲੈਣੇ ਕਿ ਬੱਚੇ ਦਾ ਹੀ ਲੈ ਕਿਉਂਦੇ ਇਹ ਨਾ ਨਾ ਚੋਰੀ ਕਰੀ ਜਾਂਦੇ ਆਲੇ ਬੱਚੇ ਨੂੰ ਕਿਉਂ ਰੋਲਦੇ ਹੋ ਤੁਸੀਂ ਮੰਡੀ ਦੇ ਸਾਡੀ ਬੱਚੇ ਚੋਰੀ ਨਹੀਂ ਕਰਦਾ ਆਪਕੇ ਕੋਲ ਪਾਸਿੰਗ ਹੈ ਮਜਬੂਤ ਹੈ ਉਹ ਤਾਂ ਸਾਬੂ ਤੇ ਨਹੀਂ ਹੈ ਠੀਕ ਹੈ ਬੱਚੇ ਨਾਲ ਲੱਤੀ ਆਏ ਬੱਚੇ ਨਾਲ ਨਾ ਲੈ ਕੇ ਆਓ ਨਾ ਆਣੀ ਟੈਂਟਨ ਚਾਰ ਚਾਰ ਗੱਟੇ ਚੱਕ ਕੇ ਲੈ ਜਾਂਦੇ ਜਵਾਕੇ ਨਾਲੇ 6 ਤੇ 7 7 ਨਾਲੇ ਸਾਰੀ ਜੀ ਗੱਟਾ ਕਹਿੰਦੇ ਜੀਵੀਦਾਰ ਦੇ ਦਾ ਲੱਗਦਾ ਸਾਰੀ ਢੇਰੀ ਹੜਾ ਦੇ ਫਿਰ ਆਪਾਂ ਇਹਨਾਂ ਨਾਲ ਕਿ ਜਵੇ ਨਹੀਂ ਕਰਦੇ ਪਰ ਹੁੰਦੇ ਚਲੋ ਕੱਲ ਵੀ ਅਸੀਂ ਆਤੀ ਆ ਕੱਲ ਵੀ ਆਵਾਂਗੇ ਅੱਜ ਤੁਸੀਂ ਅਸੀਂ ਤੁਸੀਂ ਸ਼ਾਮ ਨੂੰ ਚੇਰੀ ਕਰਦੇ ਰਾਤ ਜੀ ਦੋ ਤੁਹਾਨੂੰ ਪਤਾ ਤੁਸੀਂ ਵੇਖ ਲੈਂਦੇ ਹੋ ਕੋ ਕੋਨੇਗਾ ਫੋਟੋ ਖਿੱਚ ਲਿਆ ਕਰੋ ਬਾਅਦ ਅਸੀਂ ਆਪੇ ਲਾਪ ਲੈਣੇ ਬਥੇਰੀ ਥੀ ਆ ਅਸੀਂ ਲਾਪ ਲੈ ਆਪੇ ਲੈ ਜਾਗੇ ਇਹ ਫੋਟੋ ਹੀ ਲੈ ਲਓ ਕੋਈ ਨਹੀਂ ਹੁਣ ਤਾਂ ਬੱਚੇ ਬੱਚੇ ਕੋਲ ਮਮੀ ਆਪਾਂ ਤਾਂ ਕਰ ਰਹੇ ਵੀ ਬਾਰੋਂ ਨਹੀਂ ਆਉਂਦੇ ਇਹ ਝੋਬੜੀਆਂ ਵਾਲੇ ਵੀ ਕਰਦੇ ਆ ਕੋਟ ਸਾਦੇ ਨਹੀਂਗੇ ਤੇ ਫਿਰ ਅੱਛਾ ਬੰਦਾ ਮੰਨ ਲਾ ਤੂੰ ਹੀ ਨਾਲਿਆਂ ਦੇ ਪੁਲਿਸ ਨੇ ਛੜਦਾ ਮੰਨ ਲਓ ਜੇ ਕੇਤੇ ਕੋਈ ਸੱਟ ਪੇਟ ਲੱਗ ਜਾਂਦੀ ਨਾ ਉਹਨੂੰ ਆਪਾਂ ਸਭ ਤੋਂ ਪਹਿਲਾਂ ਵੀਰ ਮੇਰਾ ਕੁੱਟਣ ਤੋਂ ਪਹਿਲਾਂ ਤੂੰ ਪੁਲਿਸ ਤੋਂ ਅਗਲਾ ਫੜ ਲੈ ਜੇ ਆਪਾਂ ਕੁੱਟ ਕੇ ਸੱਟ ਵੇਟ ਲਾਉਣਾ ਕਿ ਜ਼ਖਮੀ ਬੰਦਾ ਕੋਈ ਨਹੀਂ ਅੱਗੋਂ ਫੜ ਕੇ ਜਾਂਦਾ ਮੇਰੀ ਕਸਲਾ ਮੇਰੀ ਕਸਲਾ ਹੁਣ ਮੇਰੇ ਮੇਰੇ ਕਰੇ ਨਸਾਵ ਨਹੀਂ ਮੈਂ ਤਾਂ ਕੁੱਟੂ ਉਦੋਂ ਮੈਂ ਕੁੱਟੂ ਨਾ ਉਹ ਰਿਸ਼ਤੇਦਾਰ ਕੋਈ ਬੁਲਾਉਂਗਾ ਉਹ ਤਾਂ ਮੈਂ ਕੁੱਟੂਗਾ ਉਦੋਂ ਦਾ ਕੋਈ ਮੇਰੇ ਤੇ ਗੱਲ ਹੋ ਉਦੋਂ ਕੋਈ ਮੇਰੀ ਭੈਣ ਨੂੰ ਕੋਈ ਛੇੜ ਦੇ ਮੈਂ ਗੋਲੀ ਮਾਰੂੰਗਾ ਕਿ ਮੈਂ ਬਹੁਤ ਦੇਖੂੰਗਾ ਵੀ ਬਾਤ ਫੈਸਲਾ ਹੋ ਜਾਵੇ ਪਤਾ ਸਮੋਣੀ ਮਤਲਬ ਠੀਕ ਹੈ ਜਿਹੜੀ ਗੱਲ ਅਸੀਂ ਕਰਨਾ ਹੈ ਤੂੰ ਕਰ ਮੇਰਾ ਵੀ ਹਾਂ जो सा करूंगा चोर फरा चोर पंद्रह कह दूगा उसे कुछ नही फोटो खिंच देखा ठीक है अस आजागे फोटो मे अल करे जिन्हू पता ही अज त्योहारा माहौल है ਤੇ ਇਸ ਟਾਈਮ ਤੇ ਸਾਡੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੇ ਬੱਚੇ ਭੀਖ ਮੰਗਦੇ ਹਨ ਉਹਨਾਂ ਨੂੰ ਰੋਕਿਆ ਜਾਵੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਹੁਣ ਤੱਕ 28 ਬੱਚੇ ਅਸੀਂ ਰੈਸਕਿਊ ਕਰ ਚੁੱਕੇ ਹਾਂ। ਅੱਜ ਜੀ ਸਾਨੂੰ ਡੀਸੀ ਸਾਹਿਬ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਕੰਪਲੇਨ ਹੋਈ ਹੈ ਕਿ ਕੁਝ ਬੱਚੇ ਆ ਇਹ ਮਿਲੇ ਆ ਮੰਡੀ ਦਾਣਾ ਮੰਡੀ ਮਲੋੜ ਦੇ ਵਿੱਚ ਜਿਹੜੇ ਕਿ ਚੋਰੀ ਕਰ ਰਹੇ ਸਨ। ਪਰ ਜਦੋਂ ਚੈਕਿੰਗ ਕੀਤੀ ਗਈ ਚੈਕਿੰਗ ਦੇ ਦੌਰਾਨ ਸਾਨੂੰ ਕੋਈ ਵਿਆਜਾ ਬੱਚਾ ਨਹੀਂ ਪਾਇਆ ਗਿਆ ਸਾਰੇ ਬੱਚੇ ਆਪਣੇ ਚੌਂਕੀਆਂ ਵਿੱਚ ਹੀ ਸਨ ਸਾਡੇ ਕੋਲੋਂ ਲਗਾਤਾਰ ਹੁਣ ਤਹਾਰਾ ਦੇ ਮਾਹੌਲ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਜੇਗੀ ਬਲੋਟ ਵਿਕੇ ਮੁਕਸਾ ਸਾਈਡ ਬਿੱਦਰਵਾ ਔਰ ਲੰਬੇ ਬਲੋਕ ਵਿੱਚ ਮੈਮ ਲਗਾਤਾਰ ਜਿਹੜੇ ਮਜ਼ਦੂਰ ਪ੍ਰਵਾਸੀ ਮਜ਼ਦੂਰ ਨੇ ਆ ਕੇ ਕੰਮ ਕਰਨ ਲਈ ਆਉਂਦੇ ਨੇ ਆਪਣੇ ਬੱਚੇ ਕਈ ਵਾਰ ਮੰਡੀਆਂ ਚ ਨਾ ਰਹੇ ਉਹਨਾਂ ਨੂੰ ਕੋਈ ਹਦਾਇਤਾਂ ਜਾਰੀ ਕੀਤੀ ਹੈ ਸਰ ਉਹਨਾਂ ਜਿਹੜੇ ਬੱਚੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ ਉਹਨਾਂ ਦਾ ਹਮੇਸ਼ਾ ਸਾਡੇ ਨਾਲ ਟਾਈ ਅਪ ਰਹਿੰਦੇ ਕਿਉਂਕਿ ਇਸਨਾਂ ਨੂੰ ਅਸੀਂ ਲਗਾਤਾਰ ਮਿਲਦੇ ਰਹੇ ਹਾਂ ਮਿਲਨ ਦੇ ਦੌਰਾਨ ਸਾਨੂੰ ਪਤਾ ਲੱਗਦਾ ਕਿ ਇਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ ਇਹਨਾਂ ਨੂੰ ਵਾਰ-ਵਾਰ ਅਸੀਂ ਸਕੂਲਾਂ 'ਚ ਰੋਲ ਕਰਵਾਉਣੇ ਆਂ ਔਰ ਕੁਝ ਬੱਚੇ ਅਜੇ ਵੀ ਹੈ ਜਿਨ੍ਹਾਂ ਨੂੰ ਸਪਾਂਸਰਸ਼ਿਪ ਸਕੀਮ ਤਹਿਤ ਅਸੀਂ ਕਵਰ ਵੀ ਕੀਤਾ ਹੈ। ਜੀ ਅਪੀਲ ਕੀ ਕਰੋਗੇ ਮੈਮ ਜੇ ਕੋਈ ਆਸ-ਪਾਸੇ ਦੇ ਲੋਕਾਂ ਨੂੰ ਪੀਕ ਮੰਗਦੇ ਛੋਟੇ ਬੱਚੇ ਮਿਲਦੇ ਆ ਕਿਹਸੇ ਨੰਬਰ ਤੇ ਜਾਂ ਫਿਰ ਕੀ ਅਪੀਲ ਕਰੋਗੇ? ਸਰ ਅਗਰ ਬੱਚੇ ਆਪਾਂ ਨੂੰ ਪੀਕ ਮੰਗਦੇ ਮਿਲਦੇ ਹੈ ਵੈਸੇ ਤਾਂ ਬਹੁਤ ਕਟ ਹੋਣ ਹੋ ਰਿਹਾ ਬੱਚੇ ਇਸ ਤਰ੍ਹਾਂ ਦੇ ਬੱਚੇ ਸਕੂਲ ਜਾ ਰਹੇ ਆ ਦੇ ਪੇਰੈਂਟਸ ਨਾਲ ਰਹਿ ਰਹੇ ਆ ਅਗਰ ਫਿਰ ਵੀ ਕੋਈ ਬੱਚਾ ਮਿਲਦਾ ਹੈ ਗਲੀ-ਗਵਾੜੀ 'ਚ ਜਾਂ ਆਸ-ਪ ਚਾਈਲਡ ਲਾਈਨ ਨੰਬਰ ਹੈ 1098 ਉੱਤੇ ਤੁਸੀਂ ਕੰਪਲੇਂਟ ਸਾਨੂੰ ਕਰ ਸਕਦੇ ਹੋ ਤੇ ਮੋਕੇ ਦੀ ਟੀਮ ਉੱਤੇ ਬੱਚੇ ਨੂੰ ਰੈਸਕਿਊ ਕਰ ਲਵੇ।